ਉਨਨੇ ਕੋ ਯਾਸਨਾ ਮੇਰੀ ਇੱਕ ਬੇਟੀ ਆ ਤੇ ਮੇਰੇ ਸਹੁਰਾ ਸਾਹਿਬ ਜਿਹੜੇ ਖੁਦ ਮਰੀਜ਼ ਅਟੈਕ ਦੇ ਮਸ ਮੇਰੇ ਘਰ ਵਿੱਚ ਕੋਈ ਸਹਾਰਾ ਨਹੀਂ ਦਿਆ ਕਿੰਨਾ ਪੈਸਾ ਲਗਾਇਆ ਸੀ ਤੁਸੀਂ ਬਾਹਰ ਤੁਸੀਂ ਅਸੀਂ 2.25 ਲੱਖ ਲੱਗਾ ਸੀ ਕਿਉਂਕਿ ਮਜਬੂਰੀ ਨਹੀਂ ਬਣ ਗਈ ਸੀ ਸਾਨੂੰ ਜਾਣਾ ਪਿਆ ਇਸ ਬੱਚੇ ਦੇ ਫਿਊਚਰ ਵਾਸਤੇ ਲੇਕਿਨ ਸਾਡਾ ਉੱਥੇ ਵੀ ਕੁਝ ਨਹੀਂ ਬਣਿਆ ਹੁਣ ਅਸੀਂ ਮੁੱਖ ਮੰਤਰੀ ਸਾਹਿਬ ਨੇ ਇਹ ਕਹਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਹਨ ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ ਕੈਨੇਡਾ ਤੋਂ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬੀ ਨੌਜਵਾਨ ਨੂੰ ਹੱਟ ਅਟੈਕ ਆਉਣ ਦੇ ਕਾਰਨ ਮੌਤ ਹੋ ਗਈ ਹੈ 7 ਮਹੀਨੇ ਪਹਿਲਾਂ ਮ੍ਰਿਤਕ ਰੁਪਿੰਦਰ ਸਿੰਘ ਕੈਨੇਡਾ ਗਿਆ ਸੀ ਜਿਸ ਨੂੰ ਕਿ ਹੱਟ ਅਟੈਕ ਆਉਣ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਜ਼ਮੀਰ ਵੇਚ ਕੇ ਬਜ਼ੁਰਗ ਮਾਪਿਆਂ ਨੇ ਆਪਣੇ ਪੁੱਤਰ ਨੂੰ ਕੈਨੇਡਾ ਭੇਜਿਆ ਸੀ ਤਾਂ ਇੱਕ ਮੰਦਭਾਗੀ ਖਬਰ ਹੈ ਜੋ ਕੈਨੇਡਾ ਤੋਂ ਇਹ ਸਾਹਮਣੇ ਆ ਰਹੀ ਹੈ ਤਾਂ ਦੱਸਦੇ ਕਿ ਰੁਪਿੰਦਰ ਸਿੰਘ ਦੀ 5 ਸਾਲਾਂ ਦੀ ਲੜਕੀ ਹੈ ਜਿਸ ਦੇ ਸਿਰ ਤੋਂ ਪਿਤਾ ਦਾ ਸਾਇਆ ਜੋ ਉੱਠ ਗਿਆ ਤਰਨਤਾਰ ਦੇ ਪਿੰਡ ਦੇਉ ਤੋਂ ਇਹ ਖਬਰ ਹੈ ਜੋ ਸਾਹਮਣੇ ਆ ਰਹੀ ਹੈ ਪਤਨੀ ਨਵਜੋਤ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਕਰੀਬ 7 ਮਹੀਨੇ ਪਹਿਲਾਂ ਕੈਨੇਡਾ ਕੈਲਗਰੀ ਸ਼ਹਿਰ ਦੇ ਵਿੱਚ ਗਿਆ ਸੀ ਜਿੱਥੇ ਉਸ ਨੂੰ ਕੰਮ ਵੀ ਨਹੀਂ ਮਿਲ ਰਿਹਾ ਸੀ ਅਤੇ ਕੁਝ ਦਿਨ ਪਹਿਲਾਂ ਹੀ ਉਸ ਨੂੰ ਕੰਮ ਮਿਲਿਆ ਸੀ ਪਰ ਹੁਣ ਇਹਨੂੰ ਕੁਝ ਹੋਰ ਹੀ ਮਨਜ਼ੂਰ ਸੀ ਜਿਸ ਕਾਰਨ ਉਸ ਦੀ ਹਾਰਟ ਅਟੈਕ ਆਉਣ ਦੇ ਨਾਲ ਕੈਨੇਡਾ ਦੇ ਵਿੱਚੋਂ ਮੌਤ ਹੋ ਗਈ ਹੈ ਬਜ਼ੁਰਗ ਪਿਤਾ ਨੇ ਆਪਣੀ ਜ਼ਮੀਰ ਵੇਚ ਕੇ 22 ਲੱਖ ਖਰਚ ਕਰਕੇ ਉਸ ਨੂੰ ਵਿਦੇਸ਼ ਭੇਜਿਆ ਸੀ ਤਾਂ ਦੱਸਿਆ ਕਿ ਉਹਨਾਂ ਨੇ ਦੱਸਿਆ ਹੈ ਕਿ ਰੁਪਿੰਦਰ ਸਿੰਘ ਦੀ 5 ਸਾਲਾਂ ਦੀ ਲੜਕੀ ਹੈ ਜਿਸ ਦੇ ਸਿਰ ਤੋਂ ਪਿਤਾ ਦਾ ਸਾਯਾ ਜੋ ਉੱਟ ਗਿਆ ਪਰਿਵਾਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਗੁਹਾਰ ਲਗਾਈ ਕੇ ਰੁਪਿੰਦਰ ਸਿੰਘ ਦੀ ਦੇਹ ਨੂੰ ਪੰਜਾਬ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਅੰਤਿਮ ਰਸਮਾਂ ਆਪਣੇ ਹੱਥੀਂ ਪੂਰੀਆਂ ਕਰ ਸਕਣ ਤਾਂ ਨੌਜਵਾਨ ਦੀ ਪਤਨੀ ਦੇ ਵੱਲੋਂ ਵੀ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਨੂੰ ਕੋਈ ਨੌਕਰੀ ਹੈ ਜੋ ਦਿੱਤੀ ਜਾਵੇ ਤਾਂ ਜੋ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ ਇਸ ਦਰਦਨਾਕ ਘਟਨਾ ਤੋਂ ਬਾਅਦ ਪੂਰੇ ਪਰਿਵਾਰ ਅਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਉੱਥੇ ਹੀ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਹਾਂਜੀ ਮੈਡਮ ਇੱਕ ਹੀ ਬੱਚੀ ਤੁਹਾਡੀ ਹਾਂਜੀ ਤੇ ਕੋਈ ਹੋਰ ਹਾਸ ਤਰ੍ਹਾਂ ਨਹੀਂ ਰਿਹਾ ਕਰੀ ਨਾ ਨਹੀਂ ਕੋਈ ਆਸ ਨਾ ਮੇਰੀ ਇੱਕ ਬੇਟੀ ਆ ਤੇ ਮੇਰੇ ਸੋਹਰਾ ਸਾਹਿਬ ਆ ਜਿਹੜੇ ਖੁਦ ਮਰੀਜ਼ ਅਟੈਕ ਦੇ ਮਸ ਮੇਰੇ ਘਰ ਵਿੱਚ ਕੋਈ ਸਹਾਰਾ ਨਹੀਂ ਦਿਆ ਕਿੰਨਾ ਪੈਸਾ ਲਗਾਇਆ ਸੀ ਤੁਸੀਂ ਬਾਹਰ ਪੇ ਕਰਦੇ ਅਸੀਂ 2.25 ਲੱਖ ਲੱਗਾ ਸੀ ਕਿਉਂਕਿ ਮਜਬੂਰੀ ਨਹੀਂ ਬਣ ਗਈ ਸੀ ਸਾਨੂੰ ਜਾਣਾ ਪਿਆ ਇਸ ਬੱਚੀ ਦੇ ਫਿਊਚਰ ਵਾਸਤੇ ਲੇਕਿਨ ਸਾਡਾ ਉੱਥੇ ਵੀ ਕੁਝ ਨਹੀਂ ਬਣਿਆ ਹੁਣ ਜਿ세 ਤੁਹਾਡੇ ਪਤੀ ਨੂੰ ਵੀ ਕੋਈ ਨੌਕਰੀ ਮਿਲੀ ਉਹ ਵੀ ਪੜੇ ਲਿਖੇ ਸੀ ਹਣਾ ਤੁਸੀਂ ਵੀ ਪੜੇ ਲਿਖੇ ਹੋ ਤੇ ਪੰਜਾਬ ਸਰਕਾਰ ਜੇ ਇਹ ਨੌਕਰੀਆਂ ਦਿੰਦੇ ਕੀ ਅਪੀਲ ਕਰਨਾ ਚਾਹੁੰਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਸਿੱਧਾਨ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੋ ਕਵਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਹਨ ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ ਕਿਉਂਕਿ ਬਾਹਰ ਜਾ ਕੇ ਬਹੁਤ ਟੈਨਸ਼ਨ ਤੇ ਡਿਪਰੈਸ਼ਨ ਹੁੰਦਾ ਵਾ ਇਸ ਸਰਕਾਰ ਨੂੰ ਚਾਹੀਦਾ ਕਿ ਇੱਥੇ ਉਹਨਾਂ ਨੂੰ ਨੌਕਰੀਆਂ ਪ੍ਰਵਾਨ ਕੀਤੀਆਂ ਜਾਣ ਮੈਂ ਕਹਿੰਨੀ ਆ ਕਿ ਮੇਰਾ ਇੱਥੇ ਥੋੜਾ ਸਾਰਾ ਚੱਲ ਜਾਏ ਕਿਉਂਕਿ ਹੁਣ ਮੈਂ ਬਜ਼ੁਰਗ ਪਿਓ ਦਾ ਤੇ ਛੋਟੀ ਬੱਚੀ ਦਾ ਸਾਰਾ ਬੰਨਣਾ ਚਾਹੁੰਦੀ ਆ ਸਰਕਾਰ ਨੂੰ ਚਾਹੀਦਾ ਕਿ ਮੇਰੇ ਸਾਹੇ ਤਾਂ ਕੀਤੀ ਜਾਵੇ ਇੱਥੇ ਰਹਿ ਕੇ ਤੁਸੀਂ ਪੜੇ ਲਿਖੇ ਹੋ ਹਾਂਜੀ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ ਮੈਨੂੰ ਤਾਂ ਜੌਬ ਮਿਲਦੀ ਤਾਂ ਬੇਤੀ ਘਰਵਾੜੀ ਚੱਲਦਾ ਨਹੀਂ ਤੇ ਘਰਵਾੜੀ ਚੱਲੇਗਾ ਕਿਉਂਕਿ ਕੋਈ ਸਾਰਾ ਹੋਰ ਬੱਚੇ ਸਿਰਫ ਘਰ ਵਿੱਚ ਹੁਣ ਮੈਂ ਹੀ ਬੱਚੀ ਆ ਜੇ ਮੈਂ ਹੀ ਕਮਾਉਂਗੀ ਤੇ ਮੈਂ ਹੀ ਇਨਾ ਢੱਪਰਮਗੀ ਹੋਰ ਕੋਈ ਸਾਰਾ ਨਹੀਂ ਬਚਿਆ ਆਈ ਬੋ ਜੀ ਕਾ ਖਾਲਸਾ ਆਈ ਬੋ ਜੀ ਕੀ ਫਤਿਹ ਹਾਂਜੀ ਮੈਂ ਜਗਦੇਵ ਸਿੰਘ ਸਰਪੰਚ ਮ तहसील ब्लाग जिला तरनतारन ये विनती ਕਰਦੇ ਆ ਆਪਣੇ ਤੁਹਾਡੇ ਪਿੰਡ ਦੇ ਵਿੱਚ ਨੌਜਵਾਨ ਦੀ ਡੈਥ ਹੋਈ ਆ ਕੈਨੇਡਾ ਦੇ ਵਿੱਚ ਹਾਰਟ ਅਟੈਕ ਹੋ ਗਿਆ ਉਹ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਮੈਂ ਉਹ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਜੀ ਕਿ ਕੱਲ ਸ਼ਾਮੀ ਰਾਤ 11:00 'ਤੇ ਫੋਨ ਆਇਆ ਜਦੋਂ ਪਰਿਵਾਰ ਨੂੰ ਕਿ ਕੈਨੇਡਾ ਵਿੱਚ ਬੱਚੇ ਦੀ ਅਟੈਕ ਨਾਲ ਮੌਤ ਹੋ ਗਈ ਹੈ ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਬਹੁਤ ਨਾਜੁਕ ਕਹਿ ਸਕਦੇ ਆਪਾਂ ਕਿਉਂਕਿ ਜਿੰਨੀ ਕਿ ਜ਼ਮੀਨ ਆਉਂਦੀ ਸੀ ਬੱਚੇ ਨੂੰ ਉਹ ਪਿਤਾ ਨੇ ਉਹਨਾਂ ਦੇ ਪਿਤਾ ਨੇ ਜ਼ਮੀਨ ਵੇਚ ਕੇ ਤੁਹਾਨੂੰ ਬਾਹਰ ਕੈਨੇਡਾ ਭੇਜਤਾ ਸੀ ਤੇ ਵਿਆਹ ਤੋਂ ਬਾਅਦ ਤੇ ਚਾਰ ਪੰਜ ਸਾਲ ਦੇ ਵਿੱਚ ਬੱਚੀ ਛੋਟੀ ਇੱਕ ਤੇ ਹੁਣ ਆਪਾਂ ਵੇਖੀਏ ਕਿ ਜਦੋਂ ਪਿੱਛੋਂ ਵੀ ਸਾਰੀ ਜਾਇਦਾਦ ਵੇਚ ਕੇ ਬਚਾ ਜਾ ਚੁੱਕਾ ਸੀ ਇਹ ਇਕੱਲੇ ਕੇ ਪਰਿਵਾਰ ਦਾ ਵੀ ਹੁਣ ਪਿਤਾ ਦਾ ਵੀ ਉਹੀ ਸਹਾਰਾ ਸੀ ਤੇ ਧਰ ਪਤਨੀ ਛੋਟੀ ਬੱਚੀ ਦਾ ਵੀ ਸਹਾਰਾ ਉਹੀ ਸੀ ਫਿਰ ਮਾਦਾ ਇਹਨਾਂ ਦੇ ਪਹਿਲਾਂ ਕੁਝ ਚੁੱਕੇ ਚ ਜਿਸ ਤਰ੍ਹਾਂ ਮੌਜੂਦਾ ਸਰਕਾਰ ਹੈ ਤੁਹਾਡੀ ਹਾਂਜੀ ਤੇ ਪਿੰਡ ਦੇ ਸਰਪੰਚੋ ਤੁਸੀਂ ਹਾਂਜੀ ਤੇ ਐਲਪਲੀ ਕੀ ਬੇਨਤੀ ਕਰਦੇ ਹੋ ਪੰਜਾਬ ਸਰਕਾਰ ਨੂੰ ਯਾਤਸ਼ਕਰਾਂ ਨੂੰ ਇਹ ਬੇਨਤੀ ਕਰਦਾ ਜੀ ਕਿ ਉਸ ਬੱਚੇ ਦੀ ਲਾਸ਼ ਜੇ ਡੈਡ ਬੋਡੀ ਵਾਪਸ ਲੈ ਕੇ ਜਾਂਦੀ ਜਾਵੇ ਉਹ ਪੰਜਾਬ ਸਰਕਾਰ ਜੋ ਵੀ ਮਦਦ ਕਰ ਸਕਦੀ ਜਿਸ ਤਰ੍ਹਾਂ ਵੀ ਉਪਰਾਲਾ ਕਰ ਸਕਦੀ ਆ ਉਹ ਆਪਣੀ ਡੈਡ ਬੋਡੀ ਵਾਪਸ ਲਿਆਂਦੀ ਜਾਵੇ ਪਰਿਵਾਰ ਚਲੋ ਗੱਲਬਾਤ ਨਹੀਂ ਕਰ ਸਕਦਾ ਫਿਰ ਵੀ ਇੱਕ ਜੀ ਮਤਲਬ ਮਿੱਟੀ ਦੇ ਜਿਹੜਾ ਦਰਸ਼ਨ ਮੇਲੇ ਆ ਕਿ ਉਹ ਕਰ ਸਕਣ ਜਿਸ ਤੇ ਉਹਨਾਂ ਦੀ ਵਾਇਫ ਪੜੇ ਲਿਖੇ ਆ ਅੰਤਮ ਦਸਬਾਨੀ ਅੰਤਮ ਦਸਬਾਨੀ ਕਰੋਗੇ ਐਮਐਲਏ ਸਾਹਿਬ ਨੂੰ ਜਾਂ ਮੰਤਰੀ ਸਾਹਿਬ ਨੂੰ ਹਾਂਜੀ ਉਹ ਹੀ ਐਮਐਲਏ ਸਾਹਿਬ ਨੂੰ ਕੋਈ ਨੌਕਰੀ ਮਿਲ ਜੇ ਐਮਐਲਏ ਸਾਹਿਬ ਨੂੰ ਮੇੜ ਕੇ ਬੇਨਤੀ ਕਰਾਂਗੇ ਇਹਦੇ ਬਾਰੇ ਕੋਈ ਸੋਚਿਆ ਜਾਵੇ ਕਿ ਜੇ ਉਹ ਬੱਚੀ ਨੂੰ ਇੱਥੇ ਨੌਕਰੀ ਮਿਲ ਜਾਵੇ ਕੋਈ ਕਿਉਂ ਉੱਥੇ ਗਿਆ ਨੂੰ ਬਹੁਤਾ ਚਿਰ ਨਹੀਂ ਜੇ ਇਹਨਾਂ ਨੂੰ ਹੋਇਆ ਤੇ ਅੱਗੇ ਜਿਹੜੇ ਉੱਥੇ ਆਪਾਂ ਨੂੰ ਪਤਾ ਹੀ ਆ ਬਾਹਲੇ ਦੇ ਸ਼ਹਿਰ ਜਗ ਰੋਜ਼ਗਾਰ ਦੇ ਕਿੰਨੇ ਕੁ ਮੌਕੇ ਆ ਬੜੀਆਂ ਮੁਸ਼ਕਲਾਂ ਉੱਥੇ ਆ ਰਹੀਆਂ ਬੱਚਿਆਂ ਨੂੰ ਇਹ ਹੀ ਸਾਰਾ ਕੁਝ ਟੈਨਸ਼ਨ ਦਾ ਕਾਰਨ ਹੀ ਹੋਇਆ ਬੱਚੇ ਦਾ ਅੱ ਪਿਛੋਂ ਜਿਹੜੀ ਜ਼ਾਇਦਾਤ ਹੈਗੀ ਉਹ ਵੇਚ ਕੇ ਚਲੇ ਗਿਆ ਤੇ ਬਹੁਤ ਚ ਬੱਚਾ ਦੇ ਪਿੰਡਾਂ ਉੱਥੇ ਜਾ ਗਏ ਜਿਹੜਾ ਅਟੈਕ ਆ ਰਿਹਾ ਇਹਨੇ ਬੱਚਿਆਂ ਨੂੰ ਉੱਥੇ ਜਾ ਕੇ ਨੌਜਵਾਨਾਂ ਨੂੰ ਇਸੇ ਕਰਕੇ ਹੀ ਆ ਰਹੇ ਆ ਜਿੱਥੋਂ ਜਦੋਂ ਜਾਂਦੇ ਆ ਥੋੜੀ ਜਿਮੀਨ ਥੋੜੀ ਬੋਦੀ ਹੁੰਦੀ ਕੋਲ ਵੇਚ ਕੇ ਚਲੇ ਜਾਂਦੇ ਕੋ ਉੱਥੇ ਜਾ ਕੇ ਸੈੱਟ ਹੋ ਜਾਂਗੇ ਔਰ ਜੇ ਉੱਥੇ ਜਾ ਕੇ ਹਾਲਾਤ ਵੇਂਦੇ ਕੰਮ ਕਰਦੇ ਉੱਥੇ ਬੈਜਦਾ ਕੁਝ ਨਹੀਂ ਕੰਮ ਗਿਆ ਹੀ ਬਹੁਤ ਆ ਤੇ ਫਿਰ ਉਹ ਸੋਚਦੇ ਕੇ ਇੱਥੇ ਆ ਕੇ ਮਤਲਬ ਸ਼ਾਇਦ ਠੀਕ ਨਹੀਂ ਕੀਤਾ ਇਹ ਕਾਰਨ ਬਣਦੇ ਆ ਬੱਚਿਆਂ ਦੇ ਬਹੁਤ ਹੋਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਕਿ ਇੱਥੇ ਕੋਈ ਉਹਨਾਂ ਦਾ ਰੁਜ਼ਗਾਰ ਦਾ ਦੇ ਨਾਲ ਜਿਹੜੇ ਆਪਣੇ ਡੈਡ ਬੋਡੀ ਲਾਉਣ ਵਾਸਤੇ ਵੀ ਕੋਈ ਪ੍ਰਾਲਾ ਕੀਤਾ ਜਾਵੇ ਹਾਂਜੀ ਉਹਦੇ ਜਿਹੜੇ ਧਰਮ ਪਤਨੀ ਆ ਸੋਨੂ ਵੀਰ ਦੀ ਕੋਈ ਪੜੇ ਲਿਖੇ ਆ ਉਹਨੂੰ ਕੋਈ ਨੌਕਰੀ ਦਿੱਤੀ ਜਾਵੇ ਇੱਥੇ ਪਿਆ ਵਿੱਚ ਤਾਂ ਕਿ ਉਹ ਆਪਣੀ ਬੱਚੀ ਛੋਟੀ ਨੂੰ ਪੜਾ ਲਿਖਾ ਸਕਣ ਚੰਗੀ ਵਿੱਦਾ ਦੇ ਸਕਣ